ਸ਼ਲੋਕ ਮਹੱਲਾ ਚੌਥਾ। ਹਰ ਦਾਸਨ ਸਿਉ ਪ੍ਰੀਤ ਹੈ ਹਰ ਦਾਸਨ ਕੋ ਮਿੱਤ, ਹਰ ਦਾਸਨ ਕੈ ਵਸ ਹੈ ਜਿਉ ਜੰਤੀ ਕੈ ਵਸ ਜੰਤ।
ਹਾਂ, ਹਰ ਦਾਸਾਂ ਦੇ ਨਾਲ ਮੇਰੀ ਪ੍ਰੀਤ ਹੈ, ਹਰ ਦਾਸਾਂ ਦੇ ਨਾਲ ਮੇਰੀ ਮਿੱਤਰਤਾ ਹੈ। ਜਿਵੇਂ ਜੰਤੀ ਆ ਜਿਹੜਾ ਸਰੀਰ ਹੈ, ਇਹਦੇ ਨਾਲ ਪ੍ਰੇਮ ਹੈ ਨਾ ਆਤਮਾ ਦਾ, ਐ ਮੇਰਾ ਮੇਰੀ ਪ੍ਰੀਤ ਹੈ ਹਰ ਕੇ ਦਾਸਾਂ ਨਾਲ।
ਜੇ ਹਰ ਦਾਸਨ ਕੈ ਵਸ ਹੈ ਜਿਉ ਜੰਤੀ ਕੈ ਵਸ ਜੰਤ। ਵਸ ਹੈ ਹੈ ਨਾ?
ਜਿਵੇਂ ਆਤਮਾ ਦੇ ਵਸ ਦੇ ਵਿੱਚ ਸਰੀਰ ਹੈ ਨਾ,
ਹਾਂਜੀ,
ਜਿਹੜੀ ਅੰਦਰ ਜੋਤ ਹੈ ਸਰੀਰ ਦੇ, ਉਹਦੇ ਵਸ ਵਿੱਚ ਸਰੀਰ ਹੈ, ਐ ਮੇਰੀ ਆਤਮਾ ਹਰ ਕੇ ਦਾਸਾਂ ਦੇ ਵਸ ਵਿੱਚ ਹੈ, ਮੇਰਾ ਮਨ ਹਰ ਕੇ ਦਾਸਾਂ ਦੇ ਵਸ ਵਿੱਚ ਹੈ। ਜੰਤੀ ਚੇਤਨ ਹੈ, ਜੰਤ ਜਿਹੜਾ ਜੜ ਹੈ ਸਰੀਰ ਹੈ।
ਠੀਕ ਹੈ ਜੀ। ਹਰ ਕੈ ਦਾਸ ਹਰ ਧਿਆਇਂਦੇ ਕਰ ਪ੍ਰੀਤਮ ਸਿਉ ਨੇਹ, ਕਿਰਪਾ ਕਰਕੇ ਸੁਣੋ ਪ੍ਰਭ ਸਭ ਜਗ ਮੈਂ ਵਰਸੈ ਮੇਹ।
ਜਿਹੜੇ ਹਰ ਕੇ ਦਾਸ ਨੇ ਨਾ, ਉਹਨਾਂ ਦਾ ਆਪਣੇ ਮੂਲ ਨਾਲ ਨਹੀਂ ਹੁੰਦਾ, ਉਹਨਾਂ ਦਾ ਪ੍ਰੇਮ ਹੁੰਦਾ, ਸਤਿਗੁਰ ਨਾਲ ਵੀ ਪ੍ਰੇਮ ਹੁੰਦਾ। ਜਿਹੜਾ ਹਰ ਕਾ ਦਾਸ ਹੈ ਉਹਦੇ ਨਾਲ ਐ ਪ੍ਰੇਮ ਹੁੰਦਾ ਉਹਨਾਂ ਦਾ, ਜਿਵੇਂ ਧਰਤੀ ਜਿਹੜੀ ਹੈ ਮੀਂਹ ਨਾਲ ਪ੍ਰੇਮ ਕਰਦੀ, ਮੀਂਹ ਨੂੰ ਚਾਹੁੰਦੀ ਹੈ। ਇਹ ਚਾਹੁੰਦੇ ਹੁੰਦੇ ਨੇ ਜਿਵੇਂ ਧਰਤੀ ਮੀਂਹ ਨੂੰ ਚਾਹੁੰਦੀ ਹੈ, ਐ ਉਹਨਾਂ ਦੇ ਅੰਦਰ ਉਹ ਜਿਹੜਾ ਉਪਦੇਸ਼ ਕਰਦੇ ਨੇ ਉਹਨਾਂ ਵਾਸਤੇ ਉਹ ਐ ਇਹੋ ਜਿਹਾ ਹੁੰਦਾ ਜਿਵੇਂ ਜਲਦੀ ਧਰਤੀ ਨੂੰ ਬਾਰਿਸ਼ ਮਿਲਦੀ ਹੈ ਨਾ, ਧਰਤ ਭਰੀ ਹਰਿਆ ਹਰੀ ਭਰੀ ਹੋ ਜਾਂਦੀ ਹੈ, ਸ਼ਾਂਤ ਠੰਡੀ ਹੋ ਜਾਂਦੀ ਹੈ, ਐ ਹਿਰਦਾ ਠੰਡਾ ਕਰਦਾ ਸਤਿਗੁਰ ਦਾ ਉਪਦੇਸ਼।
ਹਾਂਜੀ,
ਉਹ ਇਸ ਕਰਕੇ ਸਾਡਾ ਪ੍ਰੇਮ ਉਹਨਾਂ ਨਾਲ, ਸਾਡੇ ਅੰਦਰ ਉਹਨਾਂ ਦੀ ਇੱਛਾ ਭੁੱਖ ਹੈ ਦਰਸ਼ਨ ਉਹਨਾਂ ਦੇ ਮਿਲਾਪ ਦੀ, ਜਿਹੜੇ ਹਰ ਕੇ ਦਾਸ ਨੇ।
ਠੀਕ ਹੈ ਜੀ। ਜੋ ਹਰ ਦਾਸਨ ਕੀ ਉਸਤਤ ਹੈ ਸਾ ਹਰ ਕੀ ਵਡਿਆਈ, ਹਰ ਆਪਣੀ ਵਡਿਆਈ ਭਾਵਦੀ ਜਨ ਕਾ ਜੈਕਾਰ ਕਰਾਈ।
ਜਿਹੜੀ ਵਡਿਆਈ ਕੀਤੀ ਹੋਈ ਹੈ ਹਰ ਕੇ ਦਾਸਾਂ ਨੇ, ਉਹ ਪਰਮੇਸ਼ਰ ਦੀ ਕੀਤੀ ਹੋਈ ਹੈ, ਆਪਣੀ ਨਹੀਂ ਕੀਤੀ ਹੋਈ ਵਡਿਆਈ ਉਹਨਾਂ ਨੇ। ਕਿਸੇ ਵਿਅਕਤੀ ਵਿਸ਼ੇਸ਼ ਦੀ ਵਡਿਆਈ ਨਹੀਂ ਉਹ ਕਰਦੇ ਹੈਗੇ, ਵਡਿਆਈ ਉਹ ਨਿਰਾਕਾਰ ਦੀ ਕਰਦੇ ਨੇ, ਇੱਕ ਦੀ ਵਡਿਆਈ ਕਰਦੇ ਨੇ, ਪੂਰਨ ਜੋਤ ਦੀ ਵਡਿਆਈ ਕਰਦੇ ਨੇ। ਦਾਸਾਂ ਨੇ ਜਿਵੇਂ Nanak ਨੇ ਜਿਹੜੀ ਵਡਿਆਈ ਕੀਤੀ ਹੈ ਉਹ ਆਪਣੀ ਨਹੀਂ ਕੀਤੀ ਹੈ, ਕਿਸੇ ਦੇ ਆਦਮੀ ਦੀ ਨਹੀਂ ਕੀਤੀ, ਪੂਰਨ ਜੋਤ ਦੀ ਕੀਤੀ ਹੈ। ਜਿਹੜਾ ਏਕਾ ਲਿਖਿਆ ਇੱਕ ਦੀ ਵਡਿਆਈ ਕੀਤੀ ਹੈ।
ਹਰ ਆਪਣੀ ਵਡਿਆਈ ਭਾਵਦੀ ਜਨ ਕਾ ਜੈਕਾਰ ਕਰਾਈ।
ਹਾਂ ਹਾਂ, ਹਰ ਨੂੰ ਆਪਣੀ ਵਡਿਆਈ ਤਾਂ ਚੰਗੀ ਲੱਗਦੀ ਹੈ, ਇਸ ਕਰਕੇ ਹਰ ਦਾ ਜੈਕਾਰ ਕਰਾ ਦਿੰਦਾ, ਹਰ ਦੇ ਵਿੱਚ ਜੈ ਜੈ ਹੋ ਜਾਂਦੀ ਹੈ ਉਹਨਾਂ ਦੀ। ਸਾਰੀ ਦੁਨੀਆ ਜੇ ਮਾਰਗ ਚੱਲਦੀ ਉਸਤਤ ਕਰੇ ਜਹਾਨ, ਉਹਦੀ ਜਹਾਨ ਉਸਤਤੀ ਕਰਦਾ ਜਿਹੜਾ ਹਰ ਕੀ ਵਡਿਆਈ ਕਰਦਾ, ਉਹਦਾ ਜੈਕਾਰ ਹੁੰਦੀ ਹੈ। ਜੈਕਾਰ ਕੀ ਹੈ? ਵੀ ਹਾਂ ਬਈ ਉਹ ਬਾਜੀ ਜਿੱਤ ਗਿਆ, ਜਨਮ ਉਹਨੇ ਜਨਮ ਪਦਾਰਥ ਜਿੱਤ ਕੇ ਗਿਆ, ਉਹ ਜੈਕਾਰ ਇਹੀ ਹੈ। ਉਹਨੇ ਕਾਲ ਜਿੱਤ ਲਿਆ,
ਸੋ ਹਰ ਜਨ ਨਾਮ ਧਿਆਇਂਦਾ, ਹਰ ਹਰ ਜਨ ਇੱਕ ਸਮਾਨ। ਜਨ Nanak ਹਰ ਕਾ ਦਾਸ ਹੈ, ਹਰ ਪੈਜ ਰਖੋ ਭਗਵਾਨ।
ਜੋ ਹਰ ਹਰ ਨਾਮ ਤੇ ਆਉਂਦੇ, ਜਿਹੜੇ ਹਰ ਦਾ ਨਾਮ ਤੇ ਆਉਂਦੇ ਨੇ, ਉਹ ਇੱਕ ਰਸ ਰਹਿੰਦੇ ਨੇ, ਇੱਕ ਸਮਾਨ ਰਹਿੰਦੇ ਨੇ। ਉਹ ਉਹਨਾਂ ਦੇ ਅੰਦਰ ਦੂਈ ਭਾਵਨਾ ਦੁਆਇਤ ਨਹੀਂ ਹੁੰਦੀ, ਕਿਸੇ ਨੂੰ ਚੰਗਾ ਕਿਸੇ ਨੂੰ ਮਾੜਾ ਨਹੀਂ ਸਮਝਦੇ, ਸਾਰਿਆਂ ਨੂੰ ਇੱਕ ਸਮਾਨ ਹੀ ਸਮਝਦੇ ਨੇ ਔਰ ਇੱਕ ਰਸ ਰਹਿੰਦੇ ਨੇ ਹਮੇਸ਼ਾ, ਉਹਨਾਂ ਦਾ ਮਨ ਟਿਕਿਆ ਰਹਿੰਦਾ।
ਹਰ ਹਰ ਜਨ ਇੱਕ ਸਮਾਨ ਤੇ ਹਰ ਔਰ ਹਰ ਜਨ ਇੱਕ ਸਮਾਨ ਹੋ ਗਏ ਨਾ, ਮਨ ਔਰ ਚਿੱਤ
ਹਾਂ, ਹਰ ਉਹ ਹਰ ਜੈਸਾ ਹੀ ਹੁੰਦਾ, ਹਰ ਵਾਸਤੇ ਜਿਵੇਂ ਹਰ ਦਾ ਸੁਭਾਅ ਉਹ ਜਿਹਾ ਸੁਭਾਅ ਹੁੰਦਾ, ਜਿਵੇਂ ਹਰ ਸਾਰਿਆਂ ਨੂੰ ਆਪਣਾ ਸਮਝਦਾ, ਉਹ ਸਾਰਿਆਂ ਨੂੰ ਆਪਣਾ ਸਮਝਦਾ।
ਦੇ ਹਰ ਔਰ ਹਰ ਜਨ ਇੱਕ ਇੱਕ ਨਹੀਂ ਹੋ ਗਏ ਦੋਹੇ ਮਿਲ ਕੇ, ਐ ਨਹੀਂ ਗੱਲ ਹੋ ਰਹੀ।
ਨਹੀਂ, ਜਾਂ ਸਮਾਨ ਲਿਖਿਆ ਲਫ਼ਜ਼, ਜਿਹੜਾ ਸਮਾਨ ਸ਼ਬਦ ਹੈ ਨਾ, ਸਮਾਨ ਸੁਭਾਅ ਕਰਕੇ ਸਮਾਨ ਹੈ ਉਹ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਹਰ ਨਹੀਂ ਬਣਿਆ ਉਹ, ਹਰ ਵਰਗਾ ਬਣਿਆ, ਵਿੱਚ ਵਰਗਾ ਲੱਗਿਆ ਹੈ, ਸੁਭਾਅ ਕਰਕੇ ਉਹਦੇ ਵਰਗਾ। ਅਸਮਾਨਤਾ ਉਹਦੇ ਅੰਦਰੋਂ ਮਿਟ ਗਈ, ਅਸਮਾਨਤਾ ਨਹੀਂ ਰਹੀ ਉਹਦੇ ਅੰਦਰ। ਵੀ ਅਸੀਂ ਸਿੱਖਾਂ ਨੂੰ ਚੰਗਾ ਸਮਝੀਏ, ਗੈਰ ਸਿੱਖਾਂ ਨੂੰ ਨਾ ਚੰਗਾ ਸਮਝੀਏ।
ਠੀਕ
ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭ ਹੂੰ ਕੇ ਸਾਜਨ। ਆਏ ਗੱਲ ਤਾਂ ਸਮਾਨ ਹੈ ਉਹ।
ਠੀਕ ਹੈ ਜੀ। ਜਨ Nanak ਹਰ ਕਾ ਦਾਸ ਹੈ, ਹਰ ਪੈਜ ਰੱਖੋ ਭਗਵਾਨ।
ਤਾਂ Nanak ਹਰ ਕਾ ਦਾਸ ਹੈ, ਜਿਹੜਾ ਜਨ ਹੈ ਉਹ ਹਰ ਕਾ ਦਾਸ ਹੈ, ਹਰ ਨਹੀਂ ਹੈ ਜਨ, ਹਰ ਕਾ ਦਾਸ ਹੈ ਉਹ। ਜੋ ਹਰ ਸੋਚਦਾ ਹੈ ਉਹੀ ਇਹ ਸੋਚਦਾ ਹੈ, ਹਰ ਮਗਰ ਹੈ ਉਹ, ਹਰ ਦੇ ਹਰ ਦਾ ਉਹਦਾ ਕੋਈ ਫਰਕ ਨਹੀਂ ਹੈ। ਔਰ ਪੈਜ ਰੱਖੋ ਭਗਵਾਨ, ਦਾਸ ਬਣਿਆ, ਉਹਨੂੰ ਕਹਿੰਦਾ ਮੇਰੀ ਪੈਜ ਰੱਖ ਤੂੰ, ਮੈਨੂੰ ਆਪਣੇ ਨਾਲ ਜੋੜ ਕੇ ਰੱਖ, ਮੇਰੇ ਤੇ ਕਿਰਪਾ ਰੱਖ, ਇਹ ਮਨ ਮੇਰਾ ਡੋਲੇ ਨਾ ਹੁਣ, ਡੋਲਣ ਤੇ ਰੱਖੋ ਪ੍ਰਭੂ, ਡੋਲਣ ਤੇ ਰੱਖੋ, ਮਾਇਆ ਚ ਨਾ ਫੇਰ ਚਲਿਆ ਜਾਵੇ, ਪੈਜ ਰੱਖੋ। ਇੱਕ ਵਾਰ ਮਾਇਆ ਛੱਡ ਕੇ ਆ ਕੇ ਦੁਬਾਰਾ ਇੱਛਾ ਨਾ ਪੈਦਾ ਹੋਵੇ ਮਾਇਆ ਦੀ, ਇਹਦੇ ਅੰਦਰ ਦੁਨੀਆ ਦੀ ਵਡਿਆਈ ਦੀ ਇੱਛਾ ਹੀ ਨਾ ਪੈਦਾ ਹੋਵੇ, ਹੰਕਾਰ ਇਹਦੇ ਅੰਦਰ ਪੈਦਾ ਹੀ ਨਾ ਹੋਵੇ, ਇਹ ਨੀਵਾਂ ਹੀ ਚੱਲੇ, ਦਾਸ ਹੀ ਬਣਿਆ ਰਹੇ। ਇਹਦੇ ਚ Guru Guru ਬਣਨ ਦੀ ਇੱਛਾ ਹੀ ਨਾ ਪੈਦਾ ਹੋਵੇ, ਸੰਤ ਕਹਾਉਣ ਦੀ ਇੱਛਾ ਹੀ ਨਾ ਪੈਦਾ ਹੋਵੇ ਇਹਦੇ ਅੰਦਰ।
ਹਰ ਪੈਜ ਰੱਖੋ ਭਗਵਾਨ। ਭਗਵਾਨ ਕੌਣ ਹੈ ਜੀ?
ਭਗਵਾਨ ਅੰਦਰਲਾ ਹਰ ਹੈ ਜਿਹੜਾ, ਵੀ ਤੂੰ ਮੈਨੂੰ ਆਪਣੇ ਨਾਲ ਜੋੜ ਕੇ ਰੱਖੀ, ਮੇਰੇ ਨਾਲ ਤੂੰ ਨਾ ਮੈਨੂੰ ਧੱਕਾ ਦੇ ਦੀ ਘਰੋਂ ਕੱਢ ਦੇਈਂ।
ਨਹੀਂ, ਹਰ ਤੇ ਭਗਵਾਨ ਇੱਕੇ ਚੀਜ਼ ਹੈ।
ਹਾਂ, ਭਗਵਾਨ ਹਰ ਇੱਕੋ ਚੀਜ਼ ਹੈ। ਦੇਖੋ ਨਾ, ਸੋਈ ਪੁਰਖ ਭਗਵਾਨ, ਭਾਗਿਆਵਾਨ ਲਫ਼ਜ਼ ਹੈ ਨਾ, ਅੰਦਰ ਤਾਂ ਭਗਵਾਨ ਹੈ, ਇਹ ਉਹਦਾ ਦਾਸ ਹੈ।
ਅੱਛਾ, ਜਨ Nanak ਹਰ ਕਾ ਦਾਸ ਹੈ। ਇਹ ਹੁਣ ਕੌਣ ਬੋਲ ਰਿਹਾ ਜੀ? ਮਨ ਬੋਲ ਰਿਹਾ ਕਿ ਜਨ ਹੋ ਜਨ ਬੋਲ ਰਿਹਾ?
ਹਾਂ, ਮਨ ਬੁੱਧੀ ਬੁੱਧੀ ਬੋਲ ਰਹੀ ਹੈ, ਜਨ ਬੋਲ ਰਿਹਾ ਨਾ। ਹਰ ਥੋੜੀ ਕਹਿੰਦਾ ਮੇਰੀ ਪੈਜ ਰੱਖੋ, ਦਾਸ ਹੀ ਕਹੂਗਾ ਪੈਜ ਰੱਖੋ।
ਭਗਵਾਨ। ਠੀਕ ਹੈ,
ਇਹਦੇ ਵਾਸਤੇ ਉਹੀ ਭਗਵਾਨ ਹੈ ਸਾਡਾ ਤਾਂ, ਹਰ ਪ੍ਰਭੇ ਭਗਵਾਨ ਹੈ।
ਠੀਕ ਹੈ ਜੀ। ਅੱਛਾ, ਇੱਥੇ ਹੁਣ ਜਨ ਤੇ ਵੀ ਔਂਕੜ ਹੈ, Nanak ਤੇ ਵੀ ਔਂਕੜ ਹੈ।
ਜਨ Nanak ਅੱਡੋ ਅੱਡ ਕਰਨਾ, Nanak ਤਾਂ ਲਿਖਾਰੀ ਹੈ, ਜਨ ਕੋਈ ਵੀ ਹੈ, ਜਨ ਕਿਸੇ ਭਗਤ ਵਾਸਤੇ ਵੀ ਆ ਸਕਦਾ।
ਜੇ Nanak ਤੇ ਲੱਗੂਗਾ, ਜੇ ਜਨ Nanak ਨਾਲ ਜੁੜਿਆ ਹੈਗਾ ਤਾਂ ਜਨ ਤੇ ਔਂਕੜ ਲੱਗਦਾ।
ਜੇ Nanak ਤੇ ਨਹੀਂ ਫਿਰ ਔਂਕੜ ਚਾਹੀਦਾ, ਜੇ Nanak ਉਹਦੇ ਨਾਲ ਜੋੜਨਾ, ਜੇ ਦੋਹਾਂ ਤੇ ਔਂਕੜ ਵਿਚਾਲੇ ਕੌਮਾ ਆਊਗਾ ਫਿਰ।
ਪਰ
ਜਨ ਜਨ ਇੱਕ ਸਾਰਿਆਂ ਵਾਸਤੇ ਸਰਬੱਤੀ ਲਫ਼ਜ਼ ਹੈ, ਬਲਕਿ ਜਨ ਤੇ ਔਂਕੜ ਜੇ ਨਾ ਹੋਵੇ ਤਾਂ ਠੀਕ ਹੈ, ਜਨ ਬਹੁ ਵਚਨ ਚ ਆ ਸਕਦਾ। ਜੇ Nanak ਦੇ ਔਂਕੜ ਛੱਡ ਕੇ ਜਨ ਤੇ ਔਂਕੜ ਲੈ ਲਈਏ ਫਿਰ ਇੱਕ ਵਚਨ ਲੈ ਜੂਗਾ।
ਹਾਂ ਯਾਰ, ਇਹ ਫਿਰ ਜਾਂ ਤਾਂ ਫਿਰ ਜਨ ਤੇ ਔਂਕੜ ਨਹੀਂ ਚਾਹੀਦਾ, ਜਨ ਜਿਹੜਾ ਹੈਗਾ ਫਿਰ Nanak ਤੇ ਕਿਉਂ ਹੈਗਾ ਔਂਕੜ?
ਹਾਂ, ਬਸ ਜਨ ਤੇ ਔਂਕੜ ਨਹੀਂ ਚਾਹੀਦਾ, Nanak ਤੇ ਔਂਕੜ ਠੀਕ ਹੈ। ਉਹ ਇਹ ਤਾਂ ਗਲਤੀਆਂ ਪਤਾ ਨਹੀਂ ਕਿੱਥੇ ਕਿੱਥੇ ਕੀਤੀਆਂ ਨੇ, ਕੀ ਆਪਾਂ ਇਹ ਤਾਂ ਵਿਚਾਰਨ ਦਾ ਅਲੱਗ ਵਿਸ਼ਾ ਹੋ ਗਿਆ ਨਾ ਵੀ ਉੱਥੇ ਹੈ ਕਿ ਨਹੀਂ ਹੈ।
ਠੀਕ ਹੈ ਜੀ।
ਕਿਉਂਕਿ ਇਹ ਤਾਂ ਗੁਰੂ ਘਰ ਵੀ ਕਰਦਾ ਰਿਹਾ, ਸੁੱਧ ਲਿਖਿਆ ਜਾਂਦਾ ਰਿਹਾ ਬਾਰਾਂ ਦੇ ਵਿੱਚ ਤਾਂ Khalsa ਉੱਤੇ ਸੁੱਧ ਲਿਖਿਆ ਜਾਂਦਾ ਰਿਹਾ ਪਿੱਛੋਂ ਆ ਕੇ।
ਉਹ ਤਾਂ ਲਿਖਿਆ ਵੀ ਬਾਰਾਂ ਦੇ ਅਖੀਰ 'ਚ ਸ਼ੁੱਧ ਲਿਖਿਆ ਹੁੰਦਾ।
ਹਾਂਜੀ ਹਾਂ, ਸੁੱਧ ਲਿਖਿਆ ਹੁੰਦਾ, ਉਹ ਗਲਤੀਆਂ ਸ਼ੁੱਧ ਕੀਤੀਆਂ ਹੁੰਦੀਆਂ ਨੇ ਸਾਰੇ ਰਾਗ ਦੀਆਂ ਪਿੱਛੋਂ ਲੈ ਕੇ।
ਠੀਕ ਹੈ ਜੀ। ਮਹੱਲਾ ਚੌਥਾ। Nanak ਪ੍ਰੀਤ ਲਾਈ ਤਿਨੀ ਸਾਚੈ, ਤਿਸ ਬਿਨ ਰਹਿਣ ਨਾ ਜਾਈ। ਸਤਿਗੁਰ ਮਿਲੈ ਤਾਂ ਪੂਰਾ ਪਾਈਐ, ਹਰ ਰਸ ਰਸਨ ਰਸਾਈ।
ਜਿਹਨੇ ਸੱਚ ਨਾਲ ਪ੍ਰੀਤ ਲਾ ਲਈ ਨਾ, ਉਹ ਕਹਿੰਦੇ ਸੱਚ ਤੋਂ ਬਿਨਾਂ ਰਹਿ ਨਹੀਂ ਸਕਦਾ। ਉਹ ਸੱਚ ਤੋਂ ਬਿਨਾਂ ਕਿਵੇਂ ਜੀਊਗਾ ਜਿਹਦੀ ਸੱਚ ਨਾਲ ਪ੍ਰੀਤ ਹੈ? ਕੋਈ ਝੂਠ ਨਾ ਵੀ ਲਾ ਲਵੇ ਉਹ ਨਹੀਂ ਰਹਿ ਸਕਦਾ, ਇਹ ਤਾਂ ਸੱਚ ਵਾਲਾ ਪ੍ਰੀਤ ਕਿਵੇਂ ਰਹਿ ਜੂਗਾ? ਉਹ ਨਹੀਂ ਰਹਿ ਸਕਦਾ ਸੱਚ ਨਹੀਂ, ਉਹ ਫਿਰ ਮਾਇਆ ਨਾਲ ਜੁੜ ਕੇ ਨਹੀਂ ਰਹਿ ਸਕਦਾ, ਮਾਇਆ ਨਹੀਂ ਉਹਨੂੰ ਫਿਰ ਪਾਉਂਦੀ।
ਠੀਕ ਹੈ ਜੀ। ਸਤਿਗੁਰ ਮਿਲੈ ਤਾਂ ਪੂਰਾ ਪਾਈਐ, ਹਰ ਰਸ ਰਸਨ ਰਸਾਈ।
ਸਤਿਗੁਰ ਜੇ ਮਿਲ ਜਾਵੇ ਤਾਂ ਇਹ ਪੂਰਾ ਗਿਆਨ ਮਿਲਦਾ ਪ੍ਰੀਤ ਦਾ, ਪ੍ਰੀਤ ਤੱਕ ਦਾ। ਕੀ ਸੱਚ ਕੀ ਹੈ, ਸਾਚਾ ਕੀ ਹੈ, ਉਹਦੀ ਪ੍ਰੀਤ ਕੀ ਹੈ, ਕਿਵੇਂ ਲੱਗਦੀ ਹੈ, ਇਹ ਸਤਿਗੁਰ ਦੇ ਤੋਂ ਸਮਝ ਆਉਂਦੀ ਹੈ ਇਸ ਗੱਲ ਦੀ। ਤਾਂ ਪੂਰਾ ਪਾਈਐ ਹਰ ਰਸ ਰਸਨ ਰਸਾਈ, ਹਰ ਦਾ ਰਸ ਫਿਰ ਫੇਰ ਆਉਂਦਾ, ਫੇਰ ਰਸ ਆਉਂਦਾ ਹਰ ਦਾ ਰਸਨਾ ਨੂੰ, ਬੁੱਧੀ ਨੂੰ, ਤਾਂ ਰਸੀਲੀ ਰਸਨਾ ਬਣਦੀ ਹੈ। ਹਾਂ, ਤਾਂ ਸਰਸੀ ਬਣਦੀ ਹੈ। ਸੰਤ ਸਾਜਣ ਭਏ ਸਰਸੇ, ਫਿਰ ਰਸ ਉਹ ਚੋਂ ਫੁੱਟਦਾ, ਫਿਰ ਉਹਦੀ ਗੱਲ ਚੋਂ ਜੋ ਬੋਲਦੀ ਹੈ ਉਹ ਚੋਂ ਰਸ ਆਉਂਦਾ ਨਾਮ ਦਾ, ਰਸਨ ਰਸਾਈ ਜਦ ਹੋ ਜਾਂਦੀ।
ਪੌੜੀ। ਰੈਣ ਦਿਨਸ ਪ੍ਰਭਾਤ ਤੂੰ ਹੀ ਗਾਵਣਾ, ਜੀ ਜੰਤ ਸਰਬਤ ਨਾਉ ਤੇਰਾ ਧਿਆਵਣਾ।
ਰਾਇਣ ਹੋਵੇ, ਰਾਤ ਹੋਵੇ, ਦਿਨ ਹੋਵੇ, ਪ੍ਰਭਾਤ ਹੋਵੇ, ਬਸ ਤੇਰਾ ਹੀ ਜਸ ਕਰਨਾ ਇੱਛਾ ਹੈ, ਕਰਨ ਦੀ ਇੱਛਾ। ਤਿੰਨੇ ਕਾਲਾਂ 'ਚ ਤੇਰਾ ਜਸੇ ਕਰਦਾ ਰਹਾਂ, ਇਹ ਇੱਛਾ ਮੇਰੀ।
ਜੀ ਜੰਤ ਸਰਬਤ ਨਾਉ ਤੇਰਾ ਧਿਆਵਣਾ।
ਜੀ ਜੰਤ ਨੇ ਜਿਹੜੇ ਇਹ ਸਾਰਿਆਂ ਦਾ ਹੀ ਧਿਆਨ ਤੇਰੇ ਨਾਮ ਤੇ, ਜਿਵੇਂ ਹੋਰਨਾਂ ਦਾ ਇਵੇਂ ਮੇਰਾ ਵੀ ਰਹੇ, ਮੇਰਾ ਵੀ ਧਿਆਨ ਹੈ ਤੇਰੇ। ਜੀ ਜੰਤ ਸਾਰੇ ਤੇਰੇ ਹੀ ਨੇ, ਤੇਰਾ ਦਿੱਤਾ ਖਾਂਦੇ ਨੇ, ਤੇਰੇ ਵਾਸਤੇ ਨੇ ਸਾਰੇ ਜੀ ਜੰਤ, ਤੇਰੇ ਪੈਦਾ ਕੀਤੇ ਨੇ, ਤੂੰ ਉਹਨਾਂ ਦਾ ਧਿਆਨ ਕਰਦਾ ਜਿਵੇਂ ਤੇਰਾ ਤਾਂ ਧਿਆਨ ਰਹਿੰਦਾ ਹੈ ਸਾਡਾ ਜੀ ਜੰਤਾਂ ਦਾ ਤੇਰੇ ਚ, ਪਰ ਮੈਂ ਤਾਂ ਧਿਆਨ ਤੇਰੇ 'ਚ ਰਹੇ, ਮੇਰੀ ਇੱਛਾ।
ਠੀਕ ਹੈ, ਜੀ ਜੰਤ ਸਰਬੱਤ ਨਾਉ ਉਹਨਾਂ ਨੂੰ ਧਿਆਉਣਾ ਚਾਹੀਦਾ, ਇਹ ਗੱਲ ਕਹਿਣਾ ਚਾਹੁੰਦੇ ਆ।
ਨੌ ਤੇਰਾ ਧਿਆਨ ਬਣਾ, ਉਹ ਤੇਰੇ ਧਿਆਨ ਰੱਖਣਾ ਚਾਹੀਦਾ ਸਾਰੇ ਜੀ ਜੰਤ, ਜਾਂ ਤੇਰਾ ਦਿੱਤਾ ਖਾਂਦੇ ਨੇ, ਤੇਰਾ ਦਿੱਤਾ ਖਾਵਣ, ਜੇ ਦਿੱਤਾ ਦਿੱਤਾ ਖਾਵਣ ਤਾਂ ਕਹੀਏ ਸ਼ਾਬਾਸ਼, ਉਸੇ ਧਿਆਨ ਰੱਖਣਾ ਚਾਹੀਦਾ। ਹੋਰ ਕਾਹਦੇ ਵੀ ਧਿਆਨ ਕਰਦੇ ਨੇ, ਕਿਉਂ ਕਰਦੇ ਨੇ ਹੋਰ ਜਗ੍ਹਾ ਧਿਆਨ, ਕੀ ਮਤਲਬ ਹੋਰ ਕਰਨ ਦਾ?
ਠੀਕ ਹੈ ਜੀ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ।
ਇਹ ਦਾਤਾ ਨੇ ਦਾਤਾਰ ਨੇ, ਤੇਰਾ ਹੀ ਦਿੱਤਾ ਖਾਣਾ ਜਦ ਧਿਆਨ ਫਿਰ ਤੇਰੇ ਤੇ ਰਹਿਣਾ ਚਾਹੀਦਾ, ਹੋਰ ਜਗ੍ਹਾ ਕਿਉਂ ਜਾਵੇ ਧਿਆਨ? ਜਿੱਥੇ ਇੱਛਾ ਹੀ ਨਹੀਂ ਕੋਈ ਉੱਥੇ ਧਿਆਨ ਦਾ ਮਤਲਬ ਕੀ ਰਹਿ ਗਿਆ ਜਾਣ ਦਾ?
ਠੀਕ ਹੈ ਜੀ।
ਜੇ ਕੋਈ ਇੱਛਾ ਦੀ ਪੂਰਤੀ ਨਹੀਂ ਜਿੱਥੋਂ ਹੋ ਰਹੀ ਉੱਥੇ ਧਿਆਨ ਦਾ ਮਤਲਬ ਕੀ ਰਹਿ ਗਿਆ ਜਾਣ ਦਾ? ਹਾਂਜੀ।
ਭਗਤ ਜਨਾਂ ਕੈ ਸੰਗੀ ਪਾਪ ਗਵਾਵਣਾ।
ਹਾਂ, ਭਗਤ ਜਨਾਂ ਦੀ ਸੰਗਤ ਕਰਕੇ ਪਾਪ ਜਿਹੜੇ ਨੇ, ਹੁਕਮ ਦਾ ਵਿਰੋਧ ਜਿਹੜਾ ਕਰਦਾ ਮਨ, ਇਹ ਪਾਪ ਹੈ ਗਵਾਲ, ਇਹਨੂੰ ਤਿਆਗ ਦੇਣਾ, ਗਵਾਉਣਾ, ਵਿੱਚੋਂ ਖਤਮ ਕਰਨਾ, ਆਪਣੀਆਂ ਆਪਣਾ ਭਾਣਾ ਅੰਦਰੋਂ ਖਤਮ ਕਰ ਦੇਣਾ, ਆਪਣੀਆਂ ਇੱਛਾਵਾਂ ਨੂੰ ਖਤਮ ਕਰ ਦੇਣਾ, ਤੇਰੇ ਭਾਣਾ ਹੀ ਮਿੱਠਾ ਕਰਕੇ ਮੰਨਣਾ, ਇਹ ਪਾਪ ਗਵਾਉਣਾ। ਇਹੀ ਇਹ ਭਗਤ ਜਨਾਂ ਦਾ ਸੰਗਤ ਦੇ ਵਿੱਚ ਹੀ ਸੰਭਵ ਹੈ, ਸਤਿਗੁਰ ਦੀ ਸੰਗਤ ਵਿੱਚ ਇਹ ਸੰਭਵ ਹੈ। ਹਾਂਜੀ।
ਜਨ Nanak ਸਦ ਬਲਹਾਰੈ ਬਲ ਬਲ ਜਾਵਣਾ।
ਜਾਂ Nanak ਸਦ ਬਲਿਹਾਰੇ, ਜਾਂ Nanak ਤਾਂ ਸਦਾ ਬਲਿਹਾਰ ਜਾਂਦਾ, ਬਲ ਬਲ ਜਾਂਦਾ ਸਤਿਗੁਰ ਤੋਂ, ਜਿਹਦੀ ਸੰਗਤ ਨਾਲ ਸਾਰੇ ਪਾਪ ਗਵਾਏ ਜਾਂਦੇ ਨੇ।
ਠੀਕ ਹੈ, ਕਹਿਣ ਦਾ ਭਾਵ ਹੈ ਕਿ ਸਭ ਨੂੰ ਬਲਿਹਾਰੀ ਜਾਣਾ ਚਾਹੀਦਾ ਸਤਿਗੁਰ ਤੋਂ, ਕਿਉਂਕਿ ਉਹਦਾ ਹੀ ਦਿੱਤਾ ਖਾ ਰਿਹਾ।
ਹਾਂਜੀ ਜੀ, ਹਾਂਜੀ ਹਾਂਜੀ।
ਥੋੜਾ ਜਿਹਾ ਇਹਦਾ ਭੁਲੇਖਾ ਪੈਂਦਾ, ਜੀ ਜੰਤ ਸਰਬਤ ਨਾਉ ਤੇਰਾ ਧਿਆਵਣਾ, ਕੀ ਉਹ ਧਿਆ ਰਹੇ ਆ ਕਿ ਉਹਨੂੰ ਧਿਆਉਣਾ ਚਾਹੀਦਾ?
ਤੇ ਆਉਂਦੇ ਨੇ ਜੀ ਗਾਵਣ ਤੁਧ ਨੂੰ ਖਾਣੀ ਚਾਰੇ।
ਅੱਛਾ ਜੀ।
ਹਾਂ,
ਪਰ ਫਿਰ ਫਰਕ ਕੀ ਪਿਆ? ਆਪ ਤਾਂ ਉਹ ਕਹਿ ਰਹੇ ਆ ਰੈਣ ਦਿਨਸ ਪ੍ਰਭਾਤ ਤੂਹੇ ਹੀ ਗਾਵਣਾ,
ਉਹ ਗਾਵਣਾ, ਉਹ ਗਾਉਂਦੇ ਨੇ, ਇੱਕ ਧਿਆਉਂਦੇ ਨੇ, ਧਿਆਨ ਰੱਖਦੇ ਨੇ, ਸਾਰੇ ਜੀ ਜੰਤ ਤੇਰੇ ਧਿਆਨ ਰੱਖਦੇ ਹੀ ਨੇ, ਹਰ ਇੱਕੇ ਰੱਖਦਾ ਕਿਸੇ ਨਾ ਕਿਸੇ ਤਰੀਕੇ ਨਾਲ, ਉਹ ਤੋਂ ਹੀ ਮੰਗਦੇ ਨੇ ਸਾਰੇ।
ਪਰ ਕੀ ਉਹ ਕਹਿੰਦੇ ਕਿ ਮੈਨੂੰ ਗਾਉਣ ਦਾ ਗੁਣ ਬਖਸ਼ੋ ਹੈ ਜੀ।
ਹਾਂ, ਮੇਰਾ ਗਾਵਣਾ ਹੈ, ਦੂਜਿਆਂ ਦਾ ਧਿਆਵਣਾ ਹੀ ਹੈ। ਗਾ ਹੋ ਸਕਦਾ ਜਿਹਨੇ ਦਰਸ਼ਨ ਕਰ ਲਵੇ, ਜਬ ਦੇਖਾਂ ਤਾਂ ਉਹ ਗਾਵਾਂ।
ਤੇ ਧਿਆਨ ਵਾਲੇ ਇੱਕ ਦੂਏ ਨੂੰ ਸੁਣ ਕੇ ਹੈ ਜੀ, ਸੁਣ ਵੱਡਾ ਆਖੈ ਸਭ ਕੋਈ ਉਹ ਵਾਲੇ।
ਹਾਂ ਹਾਂਜੀ,
ਠੀਕ ਹੈ ਜੀ, ਇੱਥੇ ਪੱਚੀਵੀਂ ਪੌੜੀ ਸਮਾਪਤੀ ਹੈ ਜੀ।